ਕੁਝ ਆਪਣੇ ਦਿੱਲੀ ਦੇ ਜਿਹੜੇ ਮਿੱਤਰ ਬੈਠੇ।
ਮੈਂ ਉਹੀ ਤਾਂ ਕਹਿ ਰਿਹਾ, ਜਿਨ੍ਹਾਂ ਨੂੰ ਅੱਧੀ ਰਾਤੀ ਪੁਲਿਸ ਵਾੜ ਕੇ ਬਗੈਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਉਹਨਾਂ ਨੂੰ ਦਿੱਲੀ ਕਮੇਟੀ ਦੀ ਚਾਬੀਆਂ ਫੜਾ ਦਿੱਤੀਆਂ, ਤੇ ਉਹਨਾਂ ਦਾ ਕੰਮ ਹੀ ਇਹੀ ਆ ਉਹਨਾਂ ਦਾ। ਅੱਛਾ, ਅੱਜ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਭਾਵੇਂ ਕੋਈ ਸਿੱਖ ਝੁਮਰੀ ਤਲਈਆਂ ਬੈਠਾ ਜਾਂ ਕਿਤੇ ਬੈਠਾ, ਉਹ ਇਹਨਾਂ ਨੂੰ ਵੋਟ ਪਾ ਰਿਹਾ। ਇਹਨਾਂ ਨੇ ਤੇ ਐਡੇ ਵੱਡੇ ਦਿੱਲੀ ਦੇ ਵਿੱਚ ਸਿੱਖ ਸੰਮੇਲਨ ਹੋਏ ਨੇ, ਇੰਨੇ ਸਿੱਖ ਸੰਮੇਲਨ ਉਹਨਾਂ ਨੇ ਕਰਤੇ, ਗੁਰਦੁਆਰੇ ਦਾ ਸਟਾਫ ਇਕੱਠਾ ਕਰਕੇ, ਗੁਰਦੁਆਰੇ ਦਾ ਸਾਰਾ ਤੰਤਰ ਵਰਤ ਕੇ, ਲੇਕਿਨ ਵੋਟਾਂ ਕਿਹੜੇ ਪਾਸੇ ਜਾਣਗੀਆਂ, ਡੱਬੇ ਖੁੱਲਣਗੇ ਉਦੋਂ ਤੁਸੀਂ ਦੇਖ ਲੈਣਾ।
ਤੇ ਹੁਣ ਕਿੱਥੇ ਜਾਣਗੀਆਂ ਜੀ ਵੋਟਾਂ? ਜਿਹੜੀਆਂ ਹੁਣ ਸੰਸਥਾ ਬੈਠੀਆਂ ਸਿੱਖ ਸੰਸਥਾਵਾਂ ਦੇ ਉੱਤੇ, ਹੁਣ ਦਿੱਲੀ 'ਚ ਵੋਟਾਂ ਪੈ ਰਹੀਆਂ, ਉਹ ਕਿਹਨੂੰ ਪਾ ਰਹੇ?
ਮੈਂ ਸਮਝਦਾ ਵਾਂ ਕਿ ਆਪਣੀ ਭਾਵਨਾ ਦੇ ਹਿਸਾਬ ਨਾਲ ਉਹਨਾਂ ਨੇ ਵੋਟਾਂ ਪਾਣੀਆਂ ਨੇ। ਇਹ ਗੱਲ ਸ਼ੋਰ ਹੈ ਕਿ ਬੀਜੇਪੀ ਨੂੰ ਵੋਟਾਂ ਨਹੀਂ ਜਾ ਰਹੀਆਂ।
ਇਹਦਾ ਮਤਲਬ ਝਾੜੂ ਨੂੰ ਜਾਣਗੀਆਂ, ਫਿਰ ਕਾਂਗਰਸ ਨੂੰ ਜਾਣਗੀਆਂ, ਤਿੰਨੇ ਤਾਂ ਪਾਰਟੀਆਂ ਉੱਥੇ।
ਇਹ ਮੈਂ ਨਹੀਂ ਕਹਿ, ਪਰ ਹੋਰ ਕੋਈ ਪਾਰਟੀ ਹੈ ਨਹੀਂ।
ਨਹੀਂ, ਤੁਸੀਂ ਇੱਕ ਤਾਂ ਕਹਿ ਹੀ ਦਿੱਤਾ ਨਾ ਬੀਜੇਪੀ ਨੂੰ ਜਾਣਗੇ, ਇਹਦਾ ਮਤਲਬ ਦੂਸਰੇ ਨੂੰ ਜਾਣਗੇ।
ਇਹ ਮੈਂ ਕਹਿ ਰਿਹਾ ਜੀ, ਉੱਥੇ ਹੋਰ ਕੋਈ ਪਾਰਟੀ ਹੈ ਨਹੀਂ ਗੀ ਜਿਹੜੀ ਹੋ ਸਕਦਾ ਨੋਟਾ ਤੇ ਜਾਣ, ਹੋ
ਮਤਲਬ ਮਜਬੂਰੀ ਹੋ ਗਈ ਸਿੱਖ ਸਮਾਜ ਦੀ ਫਿਰ ਝਾੜੂ ਨੂੰ ਤਾਂ ਕਾਂਗਰਸ ਨੂੰ ਵੋਟ ਪਾਓ।
ਸਕਦਾ ਨੋਟਾ ਤੇ ਜਾਣ, ਹੋ ਸਕਦਾ ਉਹ ਨਾ ਹੀ ਪਾਣ ਜਾਣ। ਮੈਂ ਸਮਝਦਾ ਵਾਂ ਕਿ ਮੈਂ ਅੱਜ ਦੀ ਡੇਟ 'ਚ ਮੇਰੀ ਉੱਥੇ VOTING ਚੱਲਦੀ ਪਈ ਹੈ, ਮੈਂ ਉੱਥੇ ਮੌਜੂਦ। ਮਨਜਿੰਦਰ ਸਿੰਘ ਸਿਰਸਾ, ਮੈਂ ਮਨਜੀਤ ਸਿੰਘ ਜੀ ਕੇ ਆਉਂ।
ਸੌਰੀ ਮਨਜਿੰਦਰ ਸਿੰਘ, ਸੌਰੀ।
ਮੈਂ ਸਮਝਦਾ ਕਿ ਸਵੇਰੇ ਮੁਸਲਿਮ ਲੀਗ ਦੀ ਸਰਕਾਰ ਆਏਗੀ ਨਾ, ਤੇ ਸਿਰਸਾ ਸਾਹਿਬ ਸਭ ਤੋਂ ਪਹਿਲੇ ਅੱਲਾਹੁ ਅਕਬਰ ਕਹਿਣਗੇ।
ਜੀਕੇ ਸਾਹਿਬ, ਫਰੀਦਕੋਟ ਤੋਂ ਬੰਦੀ ਸਿੰਘ।
ਨਹੀਂ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਪੰਜਾਬ ਕੌਮ ਦੀ ਸਿੱਖ ਸਮਾਜ ਨਹੀਂ ਸਮਝਦੇ?
ਹਾਂਜੀ,
ਉਹਨਾਂ ਨੂੰ ਸਿੱਖ ਸਮਾਜ ਦਾ ਹਿੱਸਾ ਨਹੀਂ ਸਮਝਦੇ ਉਹ ਸਰਦਾਰ ਨੂੰ?
ਮੈਂ ਸਮਝਦਾ ਵਾਂ ਕਿ ਪੱਗ ਬੰਨਣ ਨਾਲ ਸਿੱਖ ਨਹੀਂ ਬਣ ਜਾਂਦੇ। ਉਹਨਾਂ ਨੇ ਕੀ ਆਖਿਆ ਸੀ ਸਿਰਸਾ ਸਾਹਿਬ ਨੇ? ਉਹਨਾਂ ਨੇ ਆਖਿਆ ਸੀ ਕਿ ਮੈਂ ਬੀਜੇਪੀ 'ਚ ਜਾ ਰਿਹਾ ਵਾਂ ਔਰ ਮੈਂ ਸਿੱਖਾਂ ਦੇ ਮਸਲੇ ਹੱਲ ਕਰਾਵਾਂਗਾ। ਮਸਲੇ ਕੀ ਸੀਗੇ? ਮਸਲੇ ਪੰਜਾਬ ਦੇ ਸੀਗੇ, ਮਸਲੇ ਡਾਂਗਮਾਰ ਸਾਹਿਬ ਗੁਰਦੁਆਰੇ ਦੇ ਸੀਗੇ, ਮਸਲੇ ਸੀਗੇ ਹਰਿਦੁਆਰ ਸਾਹਿਬ ਦੇ ਗੁਰਦੁਆਰੇ ਦਾ, ਮਸਲਾ ਸੀਗਾ ਮੰਗੂ ਮਠ ਦਾ। ਉਹਨਾਂ ਦੇ ਜਾਣ ਤੋਂ ਬਾਅਦ, ਉਹਨਾਂ ਬੰਦੀ ਸਿੰਘਾਂ ਦਾ, ਉਹਨਾਂ ਦੇ ਜਾਣ ਤੋਂ ਬਾਅਦ ਹਰਿਆਣੇ ਦੀ ਐਸਜੀਪੀਸੀ ਟੁੱਟ ਗਈ, ਬੋਲੇ। ਉਹਨਾਂ ਦੇ ਜਾਣ ਤੋਂ ਬਾਅਦ ਨਾਂਦੇੜ ਸਾਹਿਬ ਦੀ ਕਮੇਟੀ ਉਹਨਾਂ ਨੇ ਤੋੜ ਕੇ ਆਪਣੇ ਮੈਂਬਰ ਪਾ ਤੇ ਬੋਲੇ। ਉਹਨਾਂ ਦੇ ਜਾਣ ਤੋਂ ਬਾਅਦ 2019 ਦੇ ਵਿੱਚ Prime Minister Government of India notification ਕਰਦੀ ਕਿ 8 ਬੰਦੇ ਛੱਡਦੇ ਪਏ ਆ, ਔਰ ਸੁਪਰੀਮ ਕੋਰਟ ਜਾ ਕੇ ਕੀ ਐਫੀਡੇਵਿਟ ਦਿੰਦੇ ਕਿ ਜੇ ਇਹਨਾਂ ਨੂੰ ਦਿੱਤਾ ਤੇ ਅਮਨ ਨੂੰ ਖਤਰਾ ਹੈ। ਬਿਲਕਿਸ ਬਾਨੋ ਦੇ ਤੁਸੀਂ ਬੰਦੇ ਛੱਡ ਦਿਓ ਤੇ ਕੋਈ ਖਤਰਾ ਨਹੀਂ, ਜੇ ਰਾਜੀਵ ਗਾਂਧੀ ਦੇ ਕਾਤਲ ਛੱਡ ਦਿਓ ਤੇ ਕੋਈ ਖਤਰਾ ਨਹੀਂ। ਤੇ ਤੁਸੀਂ ਕਹਿੰਦੇ ਕੀ ਪਏ ਹੋ? ਤੁਸੀਂ ਕਹਿੰਦੇ ਹੋ ਜੀ ਉਹਨਾਂ ਨੇ ਮਾਫੀ ਨਹੀਂ ਮੰਗੀ, ਇਹ ਪਸ਼ੇਮਾਨ ਨਹੀਂ ਹੈ ਜੋ ਉਹਨਾਂ ਨੇ ਕੀਆ। ਜਿਹੜੇ ਸਾਡੇ ਬੰਦੀ ਸਿੰਘ ਹੈ ਨਾ, ਮੈਂ ਤੁਹਾਡੇ ਸਾਹਮਣੇ ਬੈਠਾ ਨਾ, ਮੇਰੇ ਤੇ ਐਨਐਸਏ, ਮੇਰੇ ਤੇ ਟਰਾਂਜ਼ਿਸਟਰ ਬੰਬ ਕੇਸ, ਮੇਰੇ ਤੇ ਟਾਡਾ, ਮੇਰੇ ਤੇ ਐਨਐਸਏ ਸਾਰਾ ਲੱਗ ਚੁੱਕਾ। ਮੈਂ ਜੇਲ੍ਹਾਂ ਭੁਗਤ ਚੁੱਕਾ, ਪੁੱਠਾ ਟੰਗ ਕੇ ਮੈਨੂੰ ਟਾਰਚਰ ਕੀਤਾ ਥਰਡ ਡਿਗਰੀ। ਮੈਂ ਤੁਹਾਡੇ ਸਾਹਮਣੇ ਬੈਠਾ ਵਾਂ, ਝੂਠੇ ਕੇਸ ਪਾਏ ਸੀ, ਅੱਧਿਆਂ ਦੇ ਤੇ ਝੂਠੇ ਕੇਸ ਨੇ। ਹਾਂ, ਜੇ ਕਿਸੇ ਨੇ ਕੁਝ ਕੀਤਾ, 14 ਸਾਲ ਦੀ ਸਜ਼ਾ ਹੁੰਦੀ ਹੈ, 28 28 ਸਾਲ ਹੋ ਗਏ। ਇਹ ਤੁਹਾਡਾ ਫੁੱਫੜ ਲੱਗਦਾ ਜਿਹਨੂੰ ਅੱਜ ਫੇਰ ਪੈਰੋਲ ਦਿੱਤੀ ਹੈ ਇਹ ਜਿਹੜਾ ਰਾਮ ਰਹੀਮ ਆ। ਅੱਜ ਸਮਝ ਆ ਰਹੀ ਹੈ ਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਿਹਨਾਂ ਕਰਾਈਆਂ, ਜਿਹੜੇ ਉਹਨਾਂ ਨੂੰ ਬਾਰ-ਬਾਰ ਪੈਰੋਲ ਦੇ ਰਹੇ ਨੇ ਤੇ ਜਿਹੜਾ ਸਾਡਾ ਹੱਕ ਬਣਦਾ ਮਿਲਦਾ ਨਹੀਂ। ਫਿਰ ਇਹ ਆਖਦੇ ਨੇ ਜੀ ਕਿ ਇਹ ਪਸ਼ੇਮਾਨ ਨਹੀਂ ਹੈ, ਇਹ ਮਾਫੀ ਨਹੀਂ ਮੰਗਦੇ। ਮੈਂ ਪੁੱਛਣਾ ਚਾਹੁੰਦਾ, ਬਿਲਕਿਸ ਬਾਨੋ ਵਾਲਿਆਂ ਨੇ ਮਾਫੀ ਮੰਗੀ ਸੀਗੀ? ਰਾਜੀਵ ਦੇ ਕਾਤਲਾਂ ਨੇ ਮਾਫੀ ਮੰਗੀ ਸੀ? ਜੇ ਅਸੀਂ ਮਾਫੀ ਮੰਗਣ ਲੱਗ ਪਏ ਫਿਰ ਤੇ ਮਾਫੀ ਤੁਰ ਪਏਗੀ ਪਿੱਛੇ ਨੂੰ, ਫਿਰ ਸ਼ਹੀਦ ਭਗਤ ਸਿੰਘ ਨੂੰ ਵੀ ਮਾਫੀ ਮੰਗਣੀ ਪਏਗੀ, ਊਧਮ ਸਿੰਘ ਨੂੰ ਵੀ ਮਾਫੀ ਮੰਗਣੀ ਪਏਗੀ, ਬੰਦ ਬੰਦ ਕਟਾਣ ਵਾਲਿਆਂ ਨੂੰ ਵੀ ਮਾਫੀ ਮੰਗਣੀ ਪਏਗੀ, ਕਿਉਂਕਿ ਸਰਕਾਰਾਂ ਦੇ ਖਿਲਾਫ ਲੜੇ ਆ। ਅੱਜ ਵੀ ਸਰਕਾਰ ਜਿਹਦੀ ਹੈ ਜਾਂ ਅੱਗੋਂ ਜਿਹਦੀ ਹੋਏਗੀ, ਜਦੋਂ ਜ਼ੁਲਮ ਹੋਏਗਾ ਕੌਮ ਭਿੜੇਗੀ ਔਰ ਲੜੇਗੀ।
ਸਰ, ਤੁਸੀਂ ਘੱਲੂਘਾਰਾ ਦਿਵਸ ਦੀ ਗੱਲ ਕਰ ਰਹੇ ਹੋ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ, ਉਹਨਾਂ ਦੇ ਸੁਪੁੱਤਰ ਲੜ ਰਹੇ ਨੇ ਫਰੀਦਕੋਟ ਤੋਂ, ਤੁਸੀਂ ਉਹਨਾਂ ਦੇ ਅਗੇਂਸਟ ਕੈਂਡੀਡੇਟ ਖੜੇ ਕਰਤਾ।
ਮੈਂ ਸਮਝਦਾ ਵਾਂ ਹਰੇਕ ਬੰਦੇ ਨੂੰ ਰਾਈਟ ਹੈ ਖੜੇ ਹੋਣ ਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਿਹਾਦ ਛੇੜਦੇ ਹਾਂ। ਅੱਜ ਤੁਹਾਡੇ ਸ਼ਹਿਰ 'ਚ ਕੁੱਕੀ ਗਿੱਲ ਜੀ ਬੈਠੇ ਨੇ, ਅੱਜ ਸਰ ਪੌਂਟਾ ਸਾਹਿਬ ਵਾਲੇ ਜਿਹੜੇ ਹਾਈਜੈਕਰ ਸੀਗੇ ਸਤਨਾਮ ਸਿੰਘ, ਤੁਸੀਂ ਅੱਜ ਭੁੱਲਰ ਸਾਹਿਬ, ਪ੍ਰੋਫੈਸਰ ਭੁੱਲਰ ਦੀ ਗੱਲ ਕਰ ਲਓ, ਉਹਨਾਂ ਲਈ ਅਕਾਲੀ ਦਲ ਲੜਿਆ, ਬੰਦੀ ਸਿੰਘਾਂ ਲਈ ਲੜਿਆ, ਜਿਹੜੇ ਛੁਡਾਏ ਆ ਛੁੱਟ ਗਏ, ਬਾਕੀ ਛੱਡਣੇ ਪੈਣਗੇ ਸਰਕਾਰ ਨੂੰ। ਸਰ ਬੇਅੰਤ ਸਿੰਘ ਦੀ ਗੱਲ ਕਰਦੇ ਹੋ, ਸਰ ਕੇਹਰ ਸਿੰਘ ਦੀ ਗੱਲ ਕਰਦੇ ਹੋ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਦਿੱਲੀ ਗੁਰਦੁਆਰਾ ਕਮੇਟੀ ਦੀ ਮੈਂ ਗੱਲ ਕਰ ਰਿਹਾ ਕਿ ਉਹਨਾਂ ਨੂੰ ਹਮੇਸ਼ਾ ਸੰਭਾਲਿਆ, ਉਹਨਾਂ ਦੀ ਜੋ ਜ਼ਰੂਰਤਾਂ ਸੀ ਪੂਰੀਆਂ ਕੀਤੀਆਂ। ਔਰ ਜੇ ਕਿਸੇ ਨੂੰ ਨੌਕਰੀ ਵੀ ਚਾਹੀਦੀ ਸੀ, ਕਿਉਂਕਿ ਜਿਹੜੇ ਨੌਕਰ ਵੀ ਸੀ ਨਾ ਕਿਤੇ ਇੰਦਰਾ ਦੇ ਮਰਨ ਤੋਂ ਬਾਅਦ ਉਹਨਾਂ ਨੂੰ ਨੌਕਰੀਓਂ ਕੱਢ ਦਿੱਤਾ ਗਿਆ ਸੀਗਾ, ਕਿਉਂਕਿ ਇੰਦਰਾ ਦੇ ਮਰਡਰ 'ਚ ਹੈਗੇ ਨੇ, ਇਹਨਾਂ ਨੂੰ ਕਿਸੇ ਨੇ ਨੌਕਰੀ ਨਹੀਂ ਦੇਣੀ। ਅਸੀਂ ਉਹਨਾਂ ਦਾ ਵੀ ਧਿਆਨ ਰੱਖਿਆ।
ਸਰ, ਮੇਰਾ ਕੁਐਸਚਨ ਤੁਸੀਂ ਨਹੀਂ
ਮੈਂ ਤੁਹਾਡੇ ਕੁਐਸਚਨ ਤੇ ਆ ਰਿਹਾ। ਉਹ ਇਲੈਕਸ਼ਨ ਲੜ ਰਹੇ ਨੇ ਜੀ, ਸਦਕੇ ਲੜਨ, ਪਰ
ਅਗੇਂਸਟ ਕੈਂਡੀਡੇਟ ਕਿਉਂ ਖੜਾ ਕਰਤਾ?
ਮੈਂ ਸਮਝਦਾ ਕਿ ਇਹ ਅਕਾਲੀ ਦਲ ਦੀ ਆਪਣੀ ਕੋਰ ਕਮੇਟੀ ਦਾ ਫੈਸਲਾ ਹੈਗਾ ਔਰ ਅਸੀਂ
ਇੱਕ ਤਰਫ ਤੁਸੀਂ ਬੰਦੀ ਸਿੱਖਾਂ ਦੀ ਗੱਲ ਕਰਦੇ ਹੋ, ਉਹ ਵੀ ਸ਼ਹਾਦਤ ਦਿੱਤੀ ਉਹਨਾਂ ਨੇ ਇੱਕ ਤਰੀਕੇ ਨਾਲ, ਉਹਨਾਂ ਦੇ ਸੁਪੁੱਤਰ ਨੇ, ਉਹਨਾਂ ਦੇ ਸ਼ਹਾਦਤ।
ਤੇ ਬੰਦੀ ਸਿੰਘ ਅਸੀਂ ਉਹ ਬੰਦੀ ਉਹ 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 ਬੰਦੀ ਸਿੰਘ ਨਹੀਂ ਨੇ, ਮੈਂ ਉਹਨਾਂ ਦੇ ਸੁਪੁੱਤਰ ਨੇ ਤੇ ਉਹਨਾਂ ਦਾ ਅਸੀਂ ਪੂਰਾ ਮਾਣ ਕਰਦੇ ਹਾਂ, ਉਹਨਾਂ ਵਾਸਤੇ ਹਰ ਚੀਜ਼ ਕਰਨ ਨੂੰ ਤਿਆਰ ਹਾਂ। ਅਕਾਲੀ ਦਲ ਆਪਣੇ ਲੜਾਈ ਆਪਣੇ ਅਸੂਲਾਂ ਦੇ ਉੱਤੇ ਲੜਦਾ ਹੈਗਾ, ਉਹ ਲੜਾਈ ਲੜਦੇ ਪਏ, ਉਹਨਾਂ ਨੂੰ ਰਾਈਟ ਹੈ। ਜੇ ਲੋਕਾਂ ਨੂੰ ਪਸੰਦ ਹੈ ਉੱਥੇ ਅਕਾਲੀ ਦਲ ਦੇ ਕੈਂਡੀਡੇਟ ਉਹਨਾਂ ਨੂੰ ਨਹੀਂ ਚੰਗੇ ਲੱਗਦੇ, ਜੇ ਉਹਨਾਂ ਨੂੰ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਚੰਗਾ ਲੱਗਦਾ ਔਰ ਉਹਨਾਂ ਵਾਸਤੇ ਉਹਨਾਂ ਦਾ ਹੈਗਾ ਤੇ ਉਹ ਜਿੱਤਣਗੇ, ਉਹ ਲੈ ਜਾਣਗੇ।
ਤੁਹਾਨੂੰ ਰੁਕਣਾ ਹੀ ਕਰਨਾ ਚਾਹੀਦਾ ਸੀ।
ਅਸੀਂ
ਜੀਕੇ ਸਾਹਿਬ, ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਨੌਕਰੀ 40 ਸਾਲ ਬਾਅਦ ਮਿਲੀ ਹੈ ਐਸਜੀਪੀਸੀ ਦੇ ਵਿੱਚ ਉੱਥੇ।
ਮੈਂ ਸਮਝਦਾ ਵਾਂ ਕਿ ਜਿਨ੍ਹਾਂ ਨੂੰ ਅਸੀਂ ਦਿੱਤੀ ਹੋਏਗੀ, ਮੈਂ ਦਿੱਲੀਓਂ ਲਿਸਟ ਦੇ ਸਕਦਾ, ਹੋ ਸਕਦਾ ਕੋਈ ਨਾ ਕੋਈ ਰਹਿ ਵੀ ਗਿਆ ਹੋਵੇ, ਲੇਕਿਨ ਚਲੋ ਜੇ ਦਿੱਤੀ ਹੈ ਤੇ ਚੰਗੀ ਗੱਲ ਆ, ਪਹਿਲੇ ਦੇਣੀ ਚਾਹੀਦੀ ਸੀ।
ਪਹਿਲਾਂ ਇੱਕ ਹੁੰਦਾ ਸੀ ਅਕਾਲੀ ਦਲ, ਹੁਣ 27 ਫਾੜਾ ਬਣ ਚੁੱਕੀਆਂ।
ਹਾਂਜੀ,
ਇੱਕ ਅਕਾਲੀ ਦਲ ਤੋਂ 27 ਮਤਲਬ ਉਹਦੇ ਤੇ ਜਿਹੜੇ ਫੜ ਨਿਕਲ ਚੁੱਕੀਆਂ ਨੇ, 27 ਜਥੇਬੰਦੀਆਂ ਹੋ ਗਈਆਂ।
ਮੈਂ ਸਮਝਦਾ ਵਾਂ ਕਿ ਅਸੀਂ ਵੀ ਜਥੇਬੰਦੀ ਵੱਖਰੀ ਬਣਾਈ ਸੀਗੀ, ਮੈਂ ਵੀ ਅਕਾਲੀ ਦਲ ਛੱਡਿਆ ਸੀਗਾ ਅਸੀਂ ਵੀ ਲੜਾਈ ਕੀਤੀ, ਲੇਕਿਨ ਅੱਜ ਐਸੇ ਹਾਲਾਤ ਨੇ, ਵਾਪਸੀ ਅਸੀਂ ਤਾਂ ਕਰ ਰਹੇ ਹਾਂ। ਇਹ ਜਿਹੜੀ ਅੱਜ ਜਥੇਬੰਦੀ ਬੈਠੀ ਹੈ, ਕਦੀ ਬੈਠਦੀ ਹੈ? ਇਹਨਾਂ ਦਾ ਕੋਈ ਸਿਆਸਤ ਨਾਲ ਲੈਣ ਦੇਣ ਨਹੀਂ ਹੈਗਾ। ਅੱਜ ਅਸੀਂ ਵੀ ਵਾਪਸੀ ਕੀਤੀ, ਅੱਜ ਸਰਨਾ ਸਾਹਿਬ ਨੇ ਵੀ ਵਾਪਸੀ ਕੀਤੀ। ਉਹਦਾ ਕਾਰਨ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਸਾਨੂੰ ਕੋਹ ਕੋਹ ਕੇ ਮਾਰ ਰਹੀ ਹੈ, ਸਾਡੇ ਜਿਹੜੇ ਕਨਸਟੀਟਿਊਸ਼ਨ ਦੇ ਅਧੀਨ ਸਾਡੇ ਹੱਕ ਬਣਦੇ ਨੇ, ਉਹ ਵੀ ਮਾਰਨੇ ਸ਼ੁਰੂ ਕਰ ਦਿੱਤੇ ਨੇ। ਸੋ ਇਸ ਕਰਕੇ ਅਸੀਂ ਕਰਦੇ ਪਏ ਹਾਂ। ਇਹ ਸਰਕਾਰ ਜਿਹੜੀ ਨਸ਼ਿਆਂ ਦੀ ਗੱਲ ਕਰਦੀ ਸੀ, ਤੁਹਾਡੀ ਝਾੜੂ ਵਾਲੀ ਸਰਕਾਰ, ਅੱਜ ਕਿੱਦਾਂ ਠੇਕੇ ਖੁੱਲਦੇ ਪਏ ਨੇ, ਅੱਜ ਕਿੱਦਾਂ ਨਸ਼ਾ ਇੱਥੇ ਵੜਦਾ ਪਿਆ ਸਾਰਾ।
ਅਮਰਪਾਲ ਲਈ ਕੀ
ਦੂਜੀ ਗੱਲ ਮੈਂ ਤੁਹਾਨੂੰ ਸ਼ੁਰੂ ਕੀਤਾ ਸੀਗਾ ਕਿ 2017 ਦੇ ਵਿੱਚ 4 ਫਰਵਰੀ ਨੂੰ ਅਕਾਲੀ ਦਲ ਲਾਹਤਾ ਸੀਗਾ। ਗੁਟਕਾ ਲੈ ਕੇ ਕੈਪਟਨ ਸਾਹਿਬ ਨੇ ਕੋਈ ਵਾਅਦਾ ਕੀਤਾ ਸੀ। 5 ਸਾਲ ਕੈਪਟਨ ਦੀ ਸਰਕਾਰ ਦੇਖ ਲਈ, 2-2.5 ਸਾਲ ਇਹਨਾਂ ਦੀ ਸਰਕਾਰ ਦੇਖ ਲਈ। ਅੱਜ ਲੋਕਾਂ ਨੇ ਫਰਕ ਦੇਖ ਲਿਆ ਕਿ ਅਗਰ ਡਿਵੈਲਪਮੈਂਟ ਹੋਈ ਸੀ ਤਾਂ ਕਿਸ ਵੇਲੇ ਹੋਈ ਸੀ।
ਅਮ੍ਰਿਤਪਾਲ ਲਈ ਕੀ ਸਟੈਂਡ ਹੈ ਤੁਹਾਡਾ?
ਮੈਂ ਸਮਝਦਾ ਕਿ ਸਰ ਅਮ੍ਰਿਤਪਾਲ ਸਿੰਘ ਦਾ ਰਾਈਟ ਆ, ਆਪਣੀ ਇਲੈਕਸ਼ਨ ਲੜਦੇ ਪਏ ਆ। NSA ਉਹਨਾਂ ਤੇ ਜਿਹੜਾ ਲੱਗਾ, ਸਾਡਾ ਸਟੈਂਡ ਹੈ ਕਿ ਉਹ ਗਲਤ ਲੱਗਾ, ਉਹ ਸਰਕਾਰ ਤੇ ਪ੍ਰੈਸ਼ਰ ਪਾਉਂਦੇ।
ਪਰ ਅਕਾਲੀ ਦਲ RSS ਦਾ ਬੰਦਾ ਕਹਿ ਰਿਹਾ ਉਹਨਾਂ ਨੂੰ, ਤੁਹਾਡੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ BJP ਦੇ ਬੰਦੇ ਨੇ।
ਮੈਂ ਇਹ ਸਮਝਦਾ ਵਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਦਿਮਾਗ 'ਚ ਖਦਸ਼ਾ ਜ਼ਰੂਰ ਆਂਦਾ ਹੋਏਗਾ, ਕਿਉਂਕਿ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀਗੇ ਔਰ ਉਹਦੇ ਬਾਅਦ ਉਹ ਕਨਸਟੀਟਿਊਸ਼ਨ ਦੇ ਅਧੀਨ ਕਾਗਜ਼ ਭਰਦੇ ਪਏ ਨੇ, ਕਿ ਉਹ ਕਈ ਗੱਲਾਂ ਕੰਟਰੋਵਰਸ਼ਲ ਜੀਆਂ ਲੱਗਦੀਆਂ ਪਈਆਂ ਨੇ ਕਿ ਬੀਜੇਪੀ ਗੁਜਰਾਤ ਦੇ ਵਿੱਚ ਇੱਕ ਬੰਦੇ ਦੇ ਪਰਚਾ ਕੈਂਸਲ ਕਰਾ ਦਿੰਦੀ ਹੈ ਔਰ ਉਹਦੇ ਬਾਅਦ ਭਰਨ ਨਹੀਂ ਦਿੰਦੀ। ਮੱਧ ਪ੍ਰਦੇਸ਼ 'ਚ ਇੱਕ ਐਮਪੀ ਦਾ ਪਰਚਾ ਕੈਂਸਲ ਕਰਾ ਦਿੰਦੀ, ਭਰਨ ਨਹੀਂ ਦਿੰਦੀ, ਆਪਣੇ ਇੰਡੀਪੈਂਡੈਂਟ ਮਤਲਬ ਵਿਦਆਊਟ ਕੰਟੈਸਟ ਜਿਤਾ ਲੈਂਦੀ ਹੈ। ਇਹਨਾਂ ਦਾ ਜੇਲ੍ਹ ਚੋਂ ਪਰਚਾ ਭਰਿਆ ਜਾ ਰਿਹਾ, ਫਿਰ ਉਹ ਕੌਣ ਭਰਾਉਣ ਜਾ ਰਹੇ ਨੇ? ਮੈਂ ਸਮਝਦਾ ਕਈ ਚੀਜ਼ਾਂ ਤੇ ਨਾ ਕੰਟਰੋਵਰਸੀ ਨਜ਼ਰ ਆ ਰਹੀ ਹੈ। ਸੋ ਇਸ ਕਰਕੇ ਮੈਂ ਜਿੱਥੋਂ ਤੱਕ ਆਪਣੀ ਰਾਏ ਰੱਖਦਾ ਵਾਂ, ਅਮ੍ਰਿਤਪਾਲ ਸਿੰਘ ਦਾ ਰਾਈਟ ਲੜਨਾ ਚਾਹੀਦਾ ਔਰ ਖਡੂਰ ਸਾਹਿਬ ਤੋਂ ਉਹਨਾਂ ਨੂੰ ਪਿਆਰ ਵੀ ਮਿਲੇਗਾ। ਇਸ ਲਈ ਪਿਆਰ ਮਿਲੇਗਾ, ਜਿਹਦੇ ਨਾਲ ਵੀ ਧੱਕਾ ਹੁੰਦਾ ਹੈ, ਪੰਜਾਬੀ ਹਮੇਸ਼ਾ ਉਹਦੇ ਨਾਲ ਖਲੋਂਦੇ ਨੇ।
ਤੁਹਾਡਾ ਕੈਂਡੀਡੇਟ ਹਾਰੂਗਾ ਅਕਾਲੀ ਦਲ?
ਹਾਂਜੀ,
ਫਿਰ ਹਾਰ ਜਾਊਗਾ ਅਕਾਲੀ ਦਲ ਦਾ ਕੈਂਡੀਡੇਟ ਤੁਹਾਡਾ?
ਇਹ ਬਾਅਦ ਦੀ ਗੱਲ, ਇਹ ਤਾਂ ਮੈਂ ਬਾਅਦ ਦੀ ਗੱਲ।
ਮੈਂ ਇਹ ਤਾਂ 4 ਜੂਨ ਨੂੰ ਦੱਸੂਗਾ। ਮੇਰੇ ਕੋਲ ਕੋਈ ਜੋਤਿਸ਼ ਵਿਦਿਆ ਨਹੀਂ ਕਿ ਮੈਂ ਅੱਜ ਦੱਸ ਦਵਾਂ।
ਠੀਕ ਹੈ ਸਰ, ਤੁਸੀਂ ਸਟਾਰਟਿੰਗ ਵਿੱਚ ਗੱਲ ਕੀਤੀ, ਅਸੀਂ ਕਈ ਮੁੱਦੇ ਰੱਖੇ ਸੀ ਬੀਜੇਪੀ।
ਠੀਕ ਹੈ ਜੀ, ਧੰਨਵਾਦ।